ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜਿੰਨਾ ਆਪਣਾ YouTube ਪਰਿਵਾਰ ਆ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ, ਗੁਰੂ ਤੋਂ ਲੈ ਕੇ ਥਾਪੜਾ, ਫੇਰ ਛੱਡਦੇ ਆਂ ਲਗਾਮਾਂ ਘੋੜੇ ਤੂਫਾਨ ਦੀਆਂ ਬਿਹਾਰ ਦੀਆਂ ਸੜਕਾਂ ਤੇ। ਆਇਓ ਜੀ, ਪਹਿਲਾਂ ਗੁਰੂ ਚਰਨਾਂ 'ਚ ਹਾਜ਼ਰੀ ਲਵਾਈਏ, ਦਰਸ਼ਨ ਕਰਿਆਈਏ ਗੁਰੂ ਘਰ ਦੇ, ਫੇਰ ਛੱਡਦੇ ਆਂ ਲਗਾਮਾਂ ਘੋੜੇ ਤੂਫਾਨ ਦੀਆਂ। ਫੇਰ ਸਮਾਨ ਦੱਥਾ ਵੀ ਸਾਂਭੀਏ ਆ ਕੇ ਤੇ ਕਮਰਾ ਵੀ ਸਾਫ਼ ਕਰਨਾ ਆ, ਫੇਰ ਛੱਡਣੀਆਂ ਲਗਾਮਾਂ ਆਪਾਂ ਘੋੜੇ ਤੂਫਾਨ ਦੀਆਂ ਬਿਹਾਰ ਦੀਆਂ ਸੜਕਾਂ ਤੇ।
ਮਨ ਭਇਓ ਮੇਰਾ ਚਿਤ ਨ ਚਲੈ, ਮਨ ਭਇਓ ਭੰਗ ਕਤ ਜਾਈਐ ਰੇ ਦਰ ਲਾਗੋ ਰੰਗ, ਕਤ ਜਾਈਐ ਰੇ ਦਰ ਲਾਗੋ ਰੰਗ। ਜਹਾਂ ਜਾਇਤ ਜਲ ਪਕਾਨ, ਜਹਾਂ ਜਾਇਤ ਜਲ ਪਕਾਨ, ਜਹਾਂ ਜਾਈਐ।
ਲਓ ਜੀ, ਦਰਸ਼ਨ ਕਰਕੇ ਗੁਰੂ ਚਰਨਾਂ 'ਚ ਲਵਾ ਕੇ ਹਾਜ਼ਰੀ ਆ ਗਏ ਆਪਾਂ ਕਮਰੇ। ਸਮਾਨ ਆਪਾਂ ਲੱਦ ਲਿਆ ਘੋੜੇ ਤੇ, ਤੂਫਾਨ ਦੀਆਂ ਛੱਡਦੇ ਹਾਂ ਹੁਣ ਲਗਾਮਾਂ ਬਿਹਾਰ ਦੀਆਂ ਸੜਕਾਂ ਤੇ। ਸਮਾਨ ਦੱਥਾ ਲੱਦ ਕੇ ਦੇਖ ਲਓ, ਸਫਾਈ ਆਪਾਂ ਪੂਰੀ ਕਰਕੇ ਜਾਈਦੀ ਆ, ਖਲਾਰਾ ਜ਼ਰੂਰ ਪਾ ਦਈਦਾ ਆ ਕੇ, ਸਫਾਈ ਕਰਨਾ ਆਪਣਾ ਫਰਜ਼ ਆ। ਟਰੈਵਲਰ ਆ ਕਰਾਈ ਹੋਈ ਤੂਫਾਨ ਏਦਾਂ ਕਹਿ ਦਵੇ ਨਾ। ਚਲੋ ਆ ਜਾਓ, ਪਾਣੀ ਦੀਆਂ ਬੋਤਲਾਂ ਭਰਨੀਆਂ ਤੂਫਾਨ ਆਪਾਂ ਪਹਿਲਾਂ, ਇਹ ਕੰਮ ਬਹੁਤ ਜ਼ਰੂਰੀ ਆ। ਘੋੜੇ ਤੂਫਾਨ ਆਪਣੇ ਦਾ ਸਟੈਂਡ ਟੁੱਟ ਗਿਆ ਕਰਕੇ ਇਦਾਂ ਲਾਉਣਾ ਪੈਂਦਾ। ਆ ਜਾਓ ਜੀ, ਛੱਡੀਏ ਫਿਰ ਲਗਾਮਾਂ ਘੋੜੇ ਤੂਫਾਨ ਦੀਆਂ। ਲਾਓ ਜੈਕਾਰਾ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਘੋੜਾ ਤੂਫਾਨ ਤੇ ਕਰੋ ਜੀ ਦਰਸ਼ਨ। ਗੁਰਦੁਆਰਾ ਸਾਹਿਬ ਆ ਗਊ ਘਾਟ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਘਰ ਰਾਖੀ ਮੇਰੀ। ਸੰਗਤ ਜੀ, ਦਰਸ਼ਨ ਆਪਾਂ ਤੁਹਾਨੂੰ ਬਾਹਰੋਂ ਹੀ ਕਰਵਾ ਰਹੇ ਆ, ਦਰਬਾਰ ਦੇ ਅੰਦਰ ਨਹੀਂ। ਤੇ ਜੇ ਦਰਸ਼ਨ ਕਰਨੇ ਆ ਦਰਬਾਰ ਦੇ ਤੇ ਆਪਣੇ ਜੇ ਹੋਰ ਜਿੰਨੇ ਵੀ ਗੁਰੂ ਘਰ ਆ ਪਟਨਾ ਸਾਹਿਬ ਦੇ ਵਿੱਚ ਆ, ਤਾਂ ਆਪਾਂ ਜੋ ਸਾਈਕਲ ਸਫ਼ਰ ਸ਼ੁਰੂ ਕੀਤੀ, ਸਾਈਕਲ ਦੀ ਸਟਾਰਟਿੰਗ ਕੀਤੀ ਸੀਗੀ, ਆਪਣੇ ਪੰਜ ਤਖਤ ਸਾਹਿਬਾਨਾਂ ਸਫ਼ਰ ਕੀਤਾ ਸੀਗਾ, ਉਹ ਸਫ਼ਰ ਦੇ ਵਿੱਚ ਉਹਦੀ ਪੁਰਾਣੀ ਵੀਡੀਓ ਕੱਢ ਕੇ ਦੇਖ ਸਕਦੇ ਆ। ਤੇ ਬਹੁਤ ਬਰੀਕੀ ਦੇ ਨਾਲ ਬਹੁਤ ਮਿਹਨਤ ਕਰਕੇ ਆਪਾਂ ਗੁਰੂ ਘਰਾਂ ਦੇ ਦਰਸ਼ਨਾਂ ਦੇ ਵਿੱਚ ਇਤਿਹਾਸ ਦੀ ਜਾਣਕਾਰੀ ਸਾਂਝੀ ਕੀਤੀ ਆ। ਜਰੂਰ ਵੀਡੀਓ ਕੱਢ ਕੇ ਦੇਖਿਓ ਸੰਗਤ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਆਇਓ ਜੀ, ਛੱਡ ਦੇ ਫਿਰ ਲਗਾਮਾਂ ਘੋੜੇ ਤੂਫਾਨ ਦੀਆਂ। ਲਓ ਜੀ, ਘੋੜਾ ਆਪਣਾ ਉਹ ਉਧਰਲੀ ਸਾਈਡ ਤੇ ਦੀ ਹੁਣੀ ਨਹੀਂ ਤੁਹਾਨੂੰ ਗੰਗਾ ਨਦੀ, ਤੇ ਆਹ ਗੰਗਾ ਨਦੀ ਦਾ ਬਣਿਆ ਪੁਲ, ਤੇ ਇਧਰਲੇ ਪਾਸੇ ਸ਼ਹਿਰ ਪਟਨਾ ਸਾਹਿਬ। ਪੁਲ ਕਾਫੀ ਲੰਬਾ ਆ ਜੀ, ਇਹ ਪੁਲ ਹੈਗਾ ਘੱਟੋ ਘੱਟ ਬਾਰਾਂ ਤੇਰਾਂ ਕਿਲੋਮੀਟਰ ਦਾ ਗੇੜ। ਲੋਕੇਸ਼ਨ ਲਾਈ ਆਪਾਂ ਉਹਦੇ ਸਟੇ ਔਨ ਲੋਕ ਨਾਇਕ ਗੰਗਾ ਪਥ। ਇੱਥੋਂ ਰਹਿ ਗਿਆ ਆਪਾਂ ਨੂੰ ਸਾਢੇ ਨੌ ਕਿਲੋਮੀਟਰ, ਤੇ ਉਹੀ ਚਾਰ ਕੱਪ ਆ ਗਏ ਹੋਣੇ ਆ ਘੱਟੋ ਘੱਟ ਪੁਲ ਪੁਲ ਹੀ ਤੇਰਾਂ ਚੌਦਾਂ ਕਿਲੋਮੀਟਰ ਦਾ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੂਫਾਨ ਫਿਰਦਾ ਨੱਚਦਾ ਟੱਪਦਾ ਬਿਹਾਰ ਦੀਆਂ ਸੜਕਾਂ ਤੇ। ਆਹ ਰੋਡ ਕਲੋਜ਼ ਆ, ਦੌੜ ਚੱਲ ਰਹੀ ਆ Marathon. ਬਿਹਾਲ ਸਲੂਟ ਹੈ ਸਰ। ਇਹ ਬਾਈ ਫਰੈਸਕੀ ਬਾਈ ਤੁਹਾਡੇ ਵਾਲੀ ਗੇਮ। ਰੋਡ ਦੀ ਇੱਕ ਸਾਈਡ ਬਲੌਕ ਆ ਤੇ ਨੌਜਵਾਨ ਦੌੜਦੇ ਆ। ਇੱਕ ਮਿੰਟ ਸਰ। हाँ सर, ਆਲ ਨਾਰਥ ਈਸਟ करके वापस पंजाब की तरफ जा रहा हूँ। Thank you, thank you. ये Marathon चल रहा है, सही है, सही है। Thank you sir, आपका भी। ਓਕੇ। ਦੇਖੋ ਜੀ, ਸਲੂਟ ਆ ਭੈਣ ਜੀ। ਇੱਥੇ ਜਿਹੜੇ ਤੰਦਰੁਸਤ ਆ ਉਹ ਘਰ ਬੈਠੇ ਬਸ ਗੱਲਾਂ ਕਰਨ ਜੋਗੇ ਹੁੰਦੇ ਆ। ਇੱਧਰ ਆ ਭੈਣ ਜੀ ਹੁਣੀ ਦੇਖ ਲਓ, Marathon ਦੇ ਵਿੱਚ ਹਿੱਸਾ ਲਿਆ ਆ ਤੇ ਤਿੰਨ ਹਜ਼ਾਰ ਸੱਤ ਨੰਬਰ ਆ ਭੈਣ ਜੀ ਹੁਣਾਂ ਦਾ। ਭੈਣ ਜੀ ਇੱਕ ਮਿੰਟ।
आप जितने भी लोग हैं अपने हेल्थ को लेके स्वस्थ रहें और प्रैक्टिस करते रहें कि अच्छे से काम करें।
ਬਹੁਤ ਬੜੀਆ ਦੀਦੀ, thank you. ਇੱਕ ਉਹ ਬਾਈ ਜਾਂਦਾ ਦੇਖੋ, ਇਹ ਹੁੰਦਾ ਜਜ਼ਬਾ, ਸਲੂਟ ਆ। ਆ ਬਾਈ ਇੱਧਰ, thank you sir. ਇੱਧਰ hello, hi hi, hello hello, ਬਹੁਤ ਬੜੀਆ ਬਾਈ। ਉਹ ਦੂਰ ਤੱਕ ਹੀ ਆ ਦੇਖੋ।
ਉਹ ਜਿਨ੍ਹਾਂ ਨੂੰ ਹੱਥ ਪੈਰ ਰੱਬ ਨੇ ਸਲਾਮਤ ਦਿੱਤੇ ਆ, ਕੁਛ ਕਰ ਲਿਆ ਕਰੋ ਬਾਈ। ਸਿਹਤ ਸਭ ਤੋਂ ਪਹਿਲਾਂ ਆ, ਬਾਕੀ ਕੰਮਕਾਰ ਬਾਅਦ ਚ। ਸਿਹਤ ਤੰਦਰੁਸਤ ਹੋਊਗੀ ਤਾਂ ਕੰਮਕਾਰ ਵੀ ਹੋ ਜਾਣਗੇ। ਹੈਲੋ, ਹਾਏ, ਰੂਹ ਖੁਸ਼ ਹੋ ਗਈ ਯਾਰ ਦੇਖ ਕੇ। ਫਰੈਸਕੀ ਬਾਈ, ਤੁਹਾਡੀ ਵੀ ਰੂਹ ਖੁਸ਼ ਹੋ ਜਾਣੀ ਆ ਅੱਜ ਦੀ ਵੀਡੀਓ ਦੇਖ ਕੇ ਤਾਂ। ਹੈਲੋ, ਹਾਏ ਹਾਏ, ਸਲੂਟ ਆ ਬਾਈ। ਹੈਲੋ। ਘੋੜੇ ਨੂੰ ਏਦਾਂ ਹੀ ਟੇਢਾ ਜਿਹਾ ਲਾ ਕੇ ਚਲ ਗਏ, ਫੋਨ ਵੀ ਉੱਪਰ ਹੀ ਛੱਡ ਗਏ ਸੀਗੇ। ਇੰਨਾ ਯਾਨੀ ਕਿ ਵੱਖਰੀ ਖੁਸ਼ੀ ਹੋਈ ਦੇਖ ਕੇ ਆ ਭੈਣ ਭਰਾਵਾਂ ਨੂੰ। ਤੇ ਪਰ ਜਦੋਂ ਬੰਦੇ ਨੀਂਦ ਸਹੀ ਹੋਵੇ ਤਾਂ ਕਿਸੇ ਨੇ ਆਪਣਾ ਫੋਨ ਵੀ ਨਹੀਂ ਛੇੜਿਆ। ਬਿਹਾਰ ਸ਼ਹਿਰ ਦਾ, ਬਿਹਾਰ ਦੇ ਨਾਂ ਤੇ ਨਹੀਂ ਰੇਲਵੇ ਸਟੇਸ਼ਨ, ਪਟਨਾ ਸਾਹਿਬ ਦੇ ਨਾਂ ਤੇ ਰੇਲਵੇ ਸਟੇਸ਼ਨ ਜਿਹੜਾ ਹੋ ਰਿਹਾ। ਇਹ ਆ ਪਟਨਾ ਸਾਹਿਬ ਦਾ ਜਿਹੜਾ ਪੁਰਾਤਨ ਨਾਂ ਆ, ਉਸ ਨਾਂ ਤੇ ਆ ਪਾਟਲੀਪੁੱਤਰਾ। ਪਾਟਲੀਪੁੱਤਰਾ ਇਹਦਾ ਪੁਰਾਤਨ ਨਾਂ ਹੁੰਦਾ ਸੀਗਾ ਪਟਨਾ ਸ਼ਹਿਰ ਦਾ, ਉਸ ਨਾਂ ਤੇ ਰੇਲਵੇ ਸਟੇਸ਼ਨ ਆ। ਤੇ ਹੁਣ ਪਰ ਦਾਨਾਪੁਰ ਦਾ ਵੀ ਕਹਿ ਦਿੰਦੇ ਆ। Pataliputra railway station Danapur. ਲਓ ਜੀ, ਪਟਨਾ ਸ਼ਹਿਰ ਤੋਂ ਬਾਹਰ ਆਪਾਂ ਪਹੁੰਚੇ, ਜਿਹੜਾ ਸਕਰੀਨ ਤੇ ਤੁਹਾਨੂੰ ਦੀਦਾ ਪਿੰਡ ਹੈ ਨੌਬਤਪੁਰ, ਤੇ ਜ਼ਿਲ੍ਹਾ ਇਹਦਾ ਪਟਨਾ ਹੀ ਆ। ਤੇ ਇੱਥੇ ਬਾਈਏ ਸੀਗੇ ਮੋਟਰਸਾਈਕਲ ਤੇ ਆਉਂਦੇ ਤੇ ਬਾਈਆਂ ਨੇ ਰੋਕ ਲਿਆ। ਹੈਲੋ ਬਾਈ, ਕੀ ਹਾਲ ਚਾਲ?
ठीक है भाई।
कहाँ से आ रहे हो?
ए, चिरौरा नौबतपुर पटना से।
ठीक ठीक। इधर एग्जाम कैसे हो गया?
एग्जाम हो गया है।
हाँ, एग्जाम हो गया।
टेन क्लास का और प्लस टू का हुआ ना?
हाँ हाँ हो गया।
हाँ हाँ, शाम का हो गया।
सबका हो गया ना, प्लस टू का भी?
हाँ हाँ।
हम लोग नर्सिंग स्टूडेंट हैं।
ठीक है, नर्सिंग है, वेरी गुड। तो भाई इधर गर्मी बहुत है, ऐसा ही होता है या इस बार ज़्यादा है?
इससे ज़्यादा होगा, अभी है कहाँ गर्मी,
अभी स्टार्ट हुआ है।
गर्मी नहीं है अभी भाई, बहुत गर्मी है।
अभी नहीं है।
इ, इ, इस बार जल्दी पड़ा ना गर्मी, एक महीना पहले पड़ रहा है ना।
हम्म।
पी, पीछे मैंने पूछा किसी से, बोले एक महीना पहले है।
हाँ।
हाँ हाँ।
ठीक है भाई, अच्छा लगा मिलके यार, ऐसे ना अप्रिशिएट हो जाते हैं हम भी।
Thank you. Thank you.
ਜਦੋਂ ਬੰਦੇ ਏਦਾਂ ਰੋਕ ਕੇ ਵੀ ਕਹਿੰਦੇ ਆ ਬਾਈ ਫੋਟੋ ਖਿਚਾਉਣੀ ਆ, ਵੱਖਰਾ ਹੀ ਦਿਲ 'ਚ ਇੱਕ ਸਵਾਦ ਖੁਸ਼ੀ ਆ ਜਾਂਦੀ ਆ। ਫੇਰ ਦਿਲ 'ਚ ਇੱਕ ਆਵਾਜ਼ ਆਉਂਦੀ ਆ, ਓ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਉਂਦਾ, ਓ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਉਂਦਾ। ਮੇਰੇ ਵਾਲਾ ਲੱਲੂ ਨਾ ਸ਼ਕਲ ਅਕਲ, ਜਦੋਂ ਕਹਿੰਦੇ ਬਾਈ ਫੋਟੋ ਖਿਚਾਉਣੀ ਆ, ਫੇਰ ਆ ਉਹ ਰੁੜਕੇ ਵਾਲੇ ਨੂੰ ਪੁੱਛੋ ਕਿੰਨੀ ਖੁਸ਼ੀ ਹੁੰਦੀ ਆ। ਇਹ ਆ ਨੌਬਤਪੁਰ ਦਾ ਬਾਜ਼ਾਰ।
ਤੂਫਾਨ ਆਪਣੇ ਦਾ ਸਟੈਂਡ ਟੁੱਟਾ ਕਰਕੇ ਇਦਾਂ ਕੋਈ ਟਿਕਾਣਾ ਦੇਖਣਾ ਪੈਂਦਾ, ਫੇਰ ਖੜਾ ਕਰੀਦਾ। ਆਹ ਨੈਸ਼ਨਲ ਹਾਈਵੇ ਇੱਕ ਸੌ ਉਨਤਾਲੀ ਆ ਜਿੱਥੇ ਆਪਾਂ ਸਫ਼ਰ ਕਰ ਰਹੇ ਆ। ਤੇ ਇੱਧਰ ਟਰਾਲਾ ਇੰਨਾ ਕੁ ਚੱਲਦਾ ਆ, ਇੰਨਾ ਕੁ ਚੱਲਦਾ ਜਾਣੀ ਕਿ ਆਪਾਂ ਕਹਿ ਹੀ ਨਹੀਂ ਸਕਦੇ, ਗਿਣੇ ਹੀ ਨਹੀਂ ਸਕਦੇ। ਤੇ ਜਿਨ੍ਹਾਂ ਨੇ ਤਾਂ ਡਰਾਈਵਰੀ ਸਿੱਖੀ ਆ ਗੁੱਟਾਂ ਤੇ ਪੇਚਕਸ ਖਾ ਖਾ ਕੇ, ਉਹ ਤਾਂ ਬੰਦੇ ਬਾਹਲੇ ਸਮਝਦਾਰ ਤੇ ਵਧੀਆ ਆ, ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰਦੇ। ਤੇ ਜਿਹੜੇ ਬੰਦੇ ਕਹਿੰਦੇ ਸਟੀਅਰਿੰਗ ਤੇ ਬਹਿ ਕੇ ਵੀ ਸਾਨੂੰ ਗੱਡੀ ਆ ਗਈ ਚਲਾਉਣੀ, ਉਹ ਤਾਂ ਸਾਲੇ ਨਾ ਆ ਕੇ ਕੋਲ ਆ ਕੇ ਤੁਹਾਡੇ ਹੌਰਨ ਹੀ ਨਹੀਂ ਮਾਰਨੋਂ ਹਟਦੇ, ਤੇ ਕੋਲ ਆ ਕੇ ਸਪੀਡ ਵੀ ਨਹੀਂ ਘਟਾਉਂਦੇ। ਇੰਨੀ ਕੁ ਸਪੀਡ ਨਾਲ ਗੱਡੀ ਜਾਂਦੀ ਆ ਵੀ ਬੰਦੇ ਦੇ ਮੂੰਹ 'ਚੋਂ ਇੱਕ ਵਾਰ ਤਾਂ ਇਹ ਨਿਕਲਦਾ, ਉਹ ਵਾਹਿਗੁਰੂ ਬਚਾ ਲਿਆ। ਤੇ ਇਹ ਕਰਕੇ ਦਿਮਾਗ ਨੂੰ ਪੂਰਾ ਤਰੋ ਤਾਜ਼ਾ ਰੱਖਣਾ ਪੈਂਦਾ ਆ ਇਸ ਰੋਡ ਤੇ। ਰੋਡ ਬੜਾ ਹੀ ਡੇਂਜਰਸ ਆ, ਬੜਾ ਖਤਰਨਾਕ ਰੋਡ ਆ। ਰੋਡ ਆ ਇਹ ਜਿੱਦਾਂ ਆਪਾਂ ਗਰਾਇਆਂ ਤੋਂ ਜੰਡਿਆਲਾ ਮੰਜਕੀ ਹੋ ਕੇ ਨਕੋਦਰ ਨੂੰ ਚੱਲ ਜਾਈਏ, ਉਨਾ ਕੁ ਚੌੜਾ ਆ। ਤੇ ਦਿਮਾਗ ਨੂੰ ਤਾਜ਼ਾ ਰੱਖਣ ਲਈ ਹੁਣ ਪੀਣੀ ਪੈਣੀ ਆ ਰੁੜਕੀ ਵਾਲਿਆ ਚਾਹ। ਤੇ ਤੂਫਾਨ ਸਹੀ ਕਿਹਾ ਨਾ, ਫਿਰ ਹੀ ਨਾਪਾਂਗੇ ਬਿਹਾਰ ਦੇ ਰਾਹ। ਆ ਜਾਓ ਪੀਨੇ ਚਾਹ। ਆਹ ਦੇਖੀ ਇੱਕ ਦੁਕਾਨ। ਇਸ ਟਾਈਮ ਜਿਹੜਾ ਸ਼ਹਿਰ ਦੀ ਸਕਰੀਨ ਤੇ ਰੋਡ ਦੇਖ ਕੇ ਹਟੇ, ਕਨਪਾ ਆ ਬਿਹਾਰ ਸੂਬੇ ਦਾ। ਸਮੋਸੇ ਵੀ ਬਣੇ ਹੋਏ ਔਰ ਸਮੋਸਾ ਨਹੀਂ ਆਪਾਂ ਖਾਣਾ, ਕੱਲੀ ਪੀਵਾਂਗੇ ਚਾਹ। ਬਾਈ ਮੀਠਾ ਥੋੜਾ ਜ਼ਿਆਦਾ ਕਰ ਦੇਣਾ, ਤੇਜ਼। ਲਓ ਜੀ ਫੇ ਕੁੱਲੜ ਦੀ ਚਾਹ, ਸੂਬਾ ਬਿਹਾਰ। ਲਓ ਜੀ ਤੂਫਾਨ ਘੋੜੇ ਦੀਆਂ ਆਪਾਂ ਛੱਡਤੀਆਂ ਲਗਾਮਾਂ ਚਾਹ ਪੀ ਕੇ। ਆਪਣੇ ਤੁਸੀਂ ਕਹਿੰਦੇ ਰੋਡ ਕਿੱਦਾਂ ਪੱਧਰਾ ਹੋ ਗਿਆ ਨਾ। ਜਿਹੜੇ ਭੈਣ ਭਰਾ ਆਪਣੇ ਨਾਲ ਮਾਤਾਵਾਂ ਬਜ਼ੁਰਗ ਪੁਰਾਣੇ ਜੁੜੇ ਆ, ਵੀਡੀਓ ਦੇਖਦੇ ਆ ਆਪਣੀਆਂ ਸਫ਼ਰ ਦੀਆਂ, ਉਹਨਾਂ ਨੂੰ ਤਾਂ ਇਸ ਰੋਡ ਦਾ ਪਤਾ ਹੀ ਆ। ਇਹ ਇੱਕ ਆਪਣੇ ਨਹਿਰ ਵਾਲਾ ਰੋਡ ਜਾਂਦਾ ਆ ਤੇ ਉਧਰ ਦੂਸਰੇ ਹੱਥ ਮੇਨ ਜਿਹੜਾ ਹਾਈਵੇ ਆ ਇੱਕ ਸੌ ਉਨਤਾਲੀ, ਤੇ ਨਹਿਰ ਵਾਲਾ ਰੋਡ ਇਹ ਤੋਂ ਕਨਪਾ ਤੋਂ ਹੀ ਹੁੰਦਾ ਸ਼ੁਰੂ। ਤੇ ਸਫ਼ਰ ਸੀਗਾ ਅੱਜ ਆਪਣਾ ਪਟਨਾ ਸਾਹਿਬ ਤੋਂ ਔਰੰਗਾਬਾਦ ਤੱਕ ਆ। ਔਰੰਗਾਬਾਦ ਇੱਕ ਮਹਾਰਾਸ਼ਟਰ 'ਚ ਆ ਤੇ ਇੱਕ ਬਿਹਾਰ 'ਚ ਵੀ ਆ ਜੀ। ਕਈ ਬੰਦੇ ਪੁੱਛਦੇ ਆ, ਪੁੱਛਿਆ ਆਪਾਂ ਨੂੰ ਕਈ ਭਰਾਵਾਂ ਨੇ, ਕਹਿੰਦੇ ਯਾਰ ਔਰੰਗਾਬਾਦ ਤਾਂ ਆਪਣੇ ਮਹਾਰਾਸ਼ਟਰ 'ਚ ਆ। ਮੈਂ ਕਿਹਾ ਬਾਈ ਨਹੀਂ, ਇੱਥੇ ਬਿਹਾਰ 'ਚ ਵੀ ਆ ਇੱਕ, ਜਿਹੜਾ ਕਿ ਕਲਕੱਤਾ ਰੋਡ ਤੇ ਆ, ਮੇਨ ਹਾਈਵੇ ਤੇ। ਤੇ ਆਪਾਂ ਹੁਣ ਨਹਿਰ ਨਹਿਰ ਦੇ ਨਾਲ ਨਾਲ ਚੱਲਾਂਗੇ। ਇੱਧਰ ਇੰਨਾ ਕੁ ਵੀ ਉਹ ਖਾਣ ਪੀਣ ਦਾ ਤਾਮ ਝਾਮ ਨਹੀਂ ਆਉਣਾ, ਉਹ ਆਪਾਂ ਰੋਡ ਬਦਲ ਲਵਾਂਗੇ ਜਦੋਂ ਭੁੱਖ ਲੱਗੂਗੀ। ਭੁੱਖ ਲੱਗੀ ਹੋਈ ਆ ਪਰ ਪਰ ਵੀਹ ਕਿਲੋਮੀਟਰ ਦਾ ਗੇਟ ਤਾਂ ਹੱਲੇ ਕੱਢਾਂਗੇ। ਵੀਹ ਕਿਲੋਮੀਟਰ ਕੱਢ ਕੇ ਫੇਰ ਰੋਟੀ ਪਾਣੀ ਕਿਤੇ ਖਾਵਾਂਗੇ। ਤੇ ਇੱਧਰ ਚੱਲਦੀ ਆਪਣੇ ਨਾਲ ਨਾਲ ਨਹਿਰ।
ਤੇ ਆ ਜਾਓ ਫੇ, ਨਹਿਰ ਨਹਿਰ ਦੇ ਨਾਲ ਨਾਲ ਤੁਹਾਨੂੰ ਆਨੰਦਮਈ ਗੱਲਾਂ ਕਰਦੇ, ਅਲਤਾ ਉਲਤਾ ਕਰਦੇ ਪਹੁੰਚਦੇ ਆ ਔਰੰਗਾਬਾਦ। ਗਰਮੀ ਨੇ ਬਿਹਾਰ ਦੇ ਵਿੱਚ ਵੱਟ ਕੱਢੇ ਪਏ ਆ ਫਰਵਰੀ ਮਹੀਨੇ ਦੇ ਵਿੱਚ। ਦੇਖੋ ਲੱਗਦੀਆਂ ਚੁੱਭੀਆਂ, ਜਵਾਕ ਬੀਬੀਆਂ ਸਾਰੇ ਲੱਗੇ ਇੱਕ ਥਾਂ ਚੁੱਭੀਆਂ ਮਾਰਨ। ਲਓ ਜੀ, ਸ਼ਹਿਰ ਅਰਵਲ ਦੇ ਵਿੱਚ ਚੌਲਾਂ ਨਾਲ ਮੱਥਾ ਮਾਰਦੇ ਆ। ਭੁੱਖ ਬਹੁਤ ਲੱਗੀ ਸੀ, ਸਮਾਂ ਡੇਢ ਵੱਜ ਗਿਆ ਆ ਦੁਪਹਿਰ ਦਾ। ਇਹ ਆ ਜੀ ਅਰਵਲ ਸ਼ਹਿਰ। ਅਰਵਲ ਅਰਵਲ ਦੇ ਸ਼ਹਿਰ ਦੇ ਚੌਂਕ ਤੋਂ ਆਪਾਂ ਹਲੇ ਪਿੱਛੇ ਆ, ਖਾਣ ਪੀਣ ਲਈ ਰੁਕ ਗਏ ਸੀਗੇ। ਇੱਧਰ ਚਾਹ ਦੀ ਦੁਕਾਨ, ਇੱਥੋਂ ਪੀਨੇ ਆ ਚਾਹ, ਫੇਰ ਛੱਡਦੇ ਆ ਲਗਾਮਾਂ। ਆ ਉੱਧਰ ਖੜਾ ਘੋੜਾ ਆਪਣਾ ਤੂਫਾਨ। ਆ ਆ ਜੀ ਅਰਵਲ ਸ਼ਹਿਰ। ਤੇ ਅਰਵਲ ਸ਼ਹਿਰ ਦੇ ਵਿੱਚ ਆਪਾਂ ਤਾਂ ਬੜੇ ਸੀਗੇ, ਮੁੜ ਕੇ ਨੈਸ਼ਨਲ ਹਾਈਵੇ ਇੱਕ ਸੌ ਉਨਤਾਲੀ ਤੇ ਭੁੱਖ ਲੱਗੀ ਸੀਗੀ। ਹੁਣ ਦੁਬਾਰ ਤੋਂ ਇੱਕ ਆਹ ਰੋਡ ਜਾਂਦਾ ਨਹਿਰ ਵੱਲ ਨੂੰ, ਇੱਥੇ ਦੀ ਫੇਰ ਨਹਿਰ ਵਾਲੇ ਰੋਡ ਤੇ ਚੜ੍ਹਦੇ ਆ। ਲਓ ਜੀ, ਮੁੜ ਵਾਪਸੀ ਨਹਿਰ ਵਾਲੇ ਸੜਕ ਤੇ। ਉੱਧਰ ਤਾਂ ਟਰੱਕਾਂ ਨੇ ਮੱਤ ਮਾਰ ਲੈਣੀ ਸੀ। ਤੇ ਆਪਣੇ ਅੱਜ ਆਪਣਾ ਸਫ਼ਰ ਇੱਕ ਸੌ ਚੌਂਹਠ ਕਿਲੋਮੀਟਰ ਦਾ ਸੀ ਤੇ ਚੁਰਾਸੀ ਕਿਲੋਮੀਟਰ ਆਪਾਂ ਆ ਗਏ ਆ ਤੇ ਅੱਸੀ ਕਿਲੋਮੀਟਰ ਸਫ਼ਰ ਆਪਣਾ ਪਿਆ ਆ ਹੱਲੇ। ਸਮਾਂ ਸਵਾ ਕੁ ਦੋ ਦਾ, ਢਾਈ ਕੁ ਦਾ ਹੋ ਗਿਆ ਹੁਣ। ਦੇਖੋ ਕਿੰਨੇ ਕੁ ਵਜੇ ਪਹੁੰਚਦੇ ਆ ਆਪਣੀ ਮੰਜ਼ਿਲ ਤੇ, ਅੱਜ ਦੀ ਜਿਹੜੀ ਮੰਜ਼ਿਲ ਆ। ਤੇ ਇੱਕ ਹਵਾ ਵੀ ਅੱਜ ਐਂਟੀ ਹੋਈ ਆ, ਹਵਾ ਅੱਜ ਪੁੱਠੇ ਪਾਸੇ ਚੱਲਣ ਡਈ ਆ। ਇਹਦੀ ਰੁੜਕੀ ਵਾਲਿਆ ਤੇਰਾ ਲਹੂ ਪੀਣਾ। ਮੈਂ ਕਿਹਾ ਲਹੂ ਤਾਂ ਰਿਹਾ ਹੀ ਨਹੀਂ ਵਿੱਚ, ਹੱਡੀਆਂ ਹੱਡੀਆਂ ਰਹਿ ਗਈਆਂ। ਆਹ ਸਫ਼ਰ ਨੇ ਇਹਦਾ ਜਲੂਸ ਕੱਢ ਛੱਡਿਆ। ਘੋੜਾ ਤੂਫਾਨ ਵੀ ਵਿਚਾਰੇ ਨੂੰ ਆਣਾ ਸਹਾਰਾ ਚਾਹੀਦਾ ਕਿਸੇ ਦਾ ਖੜਨ ਨੂੰ, ਇਸ ਕਰਕੇ ਦਰਖਤ ਨਾਲ ਲਾ ਦਈਦਾ ਆ। ਬਾਈ ਰੁਕੇ ਸੀਗੇ ਕੋਲ। ਹੈਲੋ, ਕੀ ਹਾਲ ਬਾਈ? क्या नाम है?
मस्त है। मस्त है। कुंदन कुमार।
है आपका?
कुंदन कुमार।
आस्ती कुमार।
ठीक ठीक ठीक। इधर कहाँ से आ रहे हो?
यहीं से।
घर है मेरा।
मेरा घर है यहीं।
कौन सा गांव है?
हसपुरा, हसपुरा,
हसपुरा। डिस्ट्रिक्ट कौन सा पड़ता है?
औरंगाबाद।
औरंगाबाद।
औरंगाबाद ना, सही है। ਤੇ ਠੀਕ ਹੈ ਬਾਈ, ਅੱਛਾ ਲੱਗਾ ਮਿਲ ਕੇ। ਜੇ ਆਪਾਂ ਗੱਲ ਕਰਦੇ ਆ ਨਹਿਰ ਦੇ ਨਾਲ ਨਾਲ ਸਫ਼ਰ ਆਪਣਾ ਚੱਲ ਰਿਹਾ ਆ, ਵੀ ਨਹਿਰ ਬਾਰੇ ਫਿਰ ਜਾਣਕਾਰੀ ਦੇ ਹੀ ਦਿੰਨੇ ਤੁਹਾਨੂੰ। ਇਹ ਆਪਣੇ ਜਿਹੜੀ ਸੋਨਾ ਨਦੀ ਆ, ਆਪਾਂ ਨੂੰ ਇਹ ਪੈਂਦੀ ਆ ਜਦੋਂ ਆਪਾਂ ਪਟਨਾ ਸਾਹਿਬ ਤੋਂ ਆਉਂਦੇ ਆ, ਉਦੋਂ ਰਸਤੇ 'ਚ ਆਉਂਦੀ ਆ ਇਹ, ਤੇ ਉਹਦੇ ਵਿੱਚੋਂ ਹੀ ਇਹ ਨਹਿਰ ਨਿਕਲਦੀ ਆ। ਤੇ ਇਹ ਆਪਣੇ ਸਾਸਾਰਾਮ ਜ਼ਿਲ੍ਹਾ ਰੋਹਤਾਸ ਤੋਂ ਹੁੰਦੀ ਹੋਈ ਸ਼ਹਿਰਾਂ ਕਸਬਿਆਂ ਵਿੱਚੋਂ ਵਗਦੀ ਇਹ ਇੱਧਰ ਆ ਡਿੱਗਦੀ ਆ। ਪਾਣੀ ਇੱਧਰ ਨੂੰ ਜ਼ਿਆਦਾਤਰ ਜ਼ਿਆਦਾਤਰ ਕੀ ਪਚਾਨਵੇਂ ਪਰਸੈਂਟ ਹੀ ਜਿਹੜਾ ਆਪਣੇ ਖੇਤੀਬਾੜੀ ਨੂੰ ਨਹਿਰਾਂ ਦਾ ਹੀ ਵਰਤਿਆ ਜਾਂਦਾ ਆ। ਨਹਿਰੀ ਪਾਣੀ ਬਹੁਤ ਹੈ ਬਿਹਾਰ ਦੇ ਵਿੱਚ, ਘੱਟੋ ਘੱਟ ਪਚਾਨਵੇਂ ਪਰਸੈਂਟ ਹੀ ਕਹਿ ਲਾ ਰੁੜਕੀ ਵਾਲਿਆ ਪਾਣੀ ਨਹਿਰਾਂ ਦਾ ਜੀ ਵਰਤਿਆ ਜਾਂਦਾ ਆ ਸਿੰਚਾਈ ਲਈ, ਖੇਤੀਬਾੜੀ ਫਸਲਬਾੜੀ ਲਈ। ਇੰਨੀ ਕੁ ਜਾਣਕਾਰੀ ਨਹਿਰ ਬਾਰੇ ਹੀ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਦਈਏ। ਬਣਦੀ ਸੀ ਇੰਨੀ ਕੁ ਤਾਂ ਕਿ ਨਹੀਂ ਤੂਫਾਨ। ਅਕਸਰ ਨੂੰ ਇਸ ਹੀ ਨਹਿਰ ਦੇ ਨਹਿਰ ਨਾਲ ਨਾਲ ਆਪਾਂ ਘੱਟੋ ਘੱਟ ਸੱਤਰ ਅੱਸੀ ਕਿਲੋਮੀਟਰ ਦਾ ਸਫ਼ਰ ਕਰਨਾ। ਓਹੋ, ਕੀ ਹਾਲ ਜਵਾਨਾ ਆ, ਤੁਹਾਡਾ ਸਦਕਾ ਯਾਦ ਕਰਾਤਾ ਬਚਪਨ ਦੀ, ਜਿਉਂਦੇ ਬਾਦੇ ਰੋ ਚਾਵਲ ਚੰਡੀ ਚੜ ਗਈ ਪੂਰੀ, ਮਾਰਦੇ ਚੁੱਭੀਆਂ ਬਿਹਾਰ ਦੇ ਜਵਾਕ। ਦੇਖੋ ਤਾਂ ਬੀਬੀਆਂ ਧੋਨੀਆਂ ਕੱਪੜੇ, ਤੇ ਇੱਧਰ ਚੱਲਦੀ ਆ ਫੋਟੋਗ੍ਰਾਫੀ। ਹਾਂ ਦੇ ਇੱਧਰ ਫੋਟੋਗ੍ਰਾਫੀ ਚੱਲਦੀ ਆ। ਤੇ ਹੁਣ ਆਪਾਂ ਹਾਈਵੇ ਤੇ ਹੋ ਜਾਣਾ ਮੇਨ ਤੇ, ਇਹ ਕਰਕੇ ਮੈਂ ਕਿਹਾ ਐਂਡ ਦਾ ਆਨੰਦ ਆ ਆਪਣੇ ਨਹਿਰ ਨਾਲ ਦੇ ਰੋਡ ਦਾ, ਸੜਕ ਦਾ। ਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਇਹ ਹੁਣ ਇੱਧਰੋਂ ਨਹਿਰ ਆਪਣੇ ਸਾਸਾਰਾਮ ਵੱਲ ਨੂੰ ਚੱਲ ਜਾਣੀ ਆ ਸੜਕ, ਤੇ ਨਹਿਰ ਉੱਧਰੋਂ ਆਉਂਦੀ ਆ ਤੇ ਸੜਕ ਜਾਂਦੀ ਆ, ਏਦਾਂ ਕਹਿ ਦੇਵੇ। ਆਹ ਜਿਹੜੀ ਸੜਕ ਆ ਇਹ ਆਹ ਵਾਲੀ। ਤੇ ਹਾਂ ਸਾਸਾਰਾਮ ਇੱਕ ਗੱਲ ਹੋਰ ਦੇ, ਸਾਸਾਰਾਮ ਇਤਿਹਾਸਕ ਗੁਰੂ ਘਰ ਆ ਚਾਚਾ ਫੱਗੂ ਮਲ ਜੀ ਦਾ। ਉਹਨਾਂ ਨੂੰ ਦਰਸ਼ਨ ਦਿੱਤੇ ਹੈਗੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਚਲੋ ਜੀ, ਮਾਣ ਲਿਆ ਆਨੰਦ। ਦੇਖਿਆ ਵੇ ਇਸ ਰੋਡ ਤੇ ਟਰਾਲੇ। ਇਹ ਆ ਸ਼ਹਿਰ ਜੀ ਦੌਲਤ ਨਗਰ। ਉਹ ਸਾਹਮਣੇ ਰੋਡ ਜਿਹੜਾ ਆਉਂਦੀ ਆ ਸੜਕ, ਉਧਰੋਂ ਵੀ ਆਪਾਂ ਨਹਿਰ ਤੋਂ ਇਸ ਰੋਡ ਤੇ ਆ ਸਕਦੇ ਆ, ਪਰ ਆਪਾਂ ਕਿਲੋਮੀਟਰ ਪਿੱਛੇ ਛੱਡ ਦਿੱਤਾ ਸੀਗਾ ਰੋਡ ਜਿਹੜਾ ਨਹਿਰ ਵਾਲਾ ਸੀਗਾ। ਤੇ ਇੱਥੇ ਆ ਕੇ ਚੌਂਕ ਆ, ਆਹ ਕੱਲੀ ਸੜਕ ਹੀ ਨਹੀਂ ਬਦਲਦੀ, ਇੱਥੇ ਆ ਕੇ ਇੱਕ ਰੋਡ ਵੀ ਜਾਂਦਾ ਆ। ਇਹ ਜਾਂਦਾ ਆ ਗੋਹ ਨੂੰ, ਬੋਧ ਗਿਆ ਨੂੰ, ਗਿਆ ਨੂੰ ਤੇ ਬਿਹਾਰ ਸ਼ਰੀਫ ਨੂੰ। ਆਹ ਜਿਹੜੀ ਸੜਕ ਇੱਧਰ ਨੂੰ ਚੱਲ ਜਾਂਦੀ ਆ ਤੇ ਉਹ ਸਿੱਧਾ ਜਾਂਦਾ ਔਰੰਗਾਬਾਦ ਨੂੰ। ਤੇ ਆਪਾਂ ਔਰੰਗਾਬਾਦ ਹੀ ਪਹੁੰਚਣਾ ਆ। ਔਰੰਗਾਬਾਦ ਤੋਂ ਦਸ ਕੁ ਕਿਲੋਮੀਟਰ ਦੂਰ ਆ ਜਿੱਥੇ ਆਪਾਂ ਟਿਕਾਣੇ ਤੇ ਪਹੁੰਚਣਾ ਆ। ਤੇ ਆਪਾਂ ਇਸ ਟਾਈਮ ਖੜੇ ਆ ਦਾਊਦ ਨਗਰ, ਬਿਹਾਰ ਸੂਬੇ ਦਾ ਸ਼ਹਿਰ। ਲਓ ਜੀ, ਮੈਂ ਕਿਹਾ ਸਟਿੰਗ ਪੀ ਕੇ ਐਨਰਜੀ ਬਣਾਈਏ, ਕਿਉਂਕਿ ਹਾਲੇ ਆਪਾਂ ਜਿੱਥੇ ਪਹੁੰਚਣਾ ਆ ਆਪਣਾ ਪੰਤਾਲੀ ਕਿਲੋਮੀਟਰ ਸਫ਼ਰ ਪਿਆ ਆ ਤੇ ਇੱਕ ਸੌ ਇੱਕੀ ਕਿਲੋਮੀਟਰ ਆਪਾਂ ਆ ਗਏ ਆ। ਆਪਾਂ ਨੂੰ ਦਾਊਦ ਨਗਰ ਤੋਂ ਔਰੰਗਾਬਾਦ ਵਾਲੇ ਜਾਂਦੇ ਰੋਡ ਤੇ ਬਾਈ ਮਿਲੇ ਸੀਗੇ, ਗੱਡੀ ਦੇ ਵਿੱਚ ਸੀਗੇ। ਬਾਈਆਂ ਨੇ ਆਪਾਂ ਨੂੰ ਘੋੜੇ ਤੂਫਾਨ ਤੇ ਦੇਖਿਆ ਤਾਂ ਹੱਥ ਦੇ ਕੇ ਰੋਕਿਆ। ਆ ਜਾਓ, ਬਾਈਆਂ ਨਾਲ ਤੁਹਾਨੂੰ ਮਿਲਾਉਨੇ ਆ। ਹਾਂਜੀ, ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ, ਰਾਮ ਰਾਮ।
ना ना,
ਤੇ ਬਾਈ ਆਪਣਾ ਨਾਮ ਬਤਾਨਾ।
मेरा नाम परमेश्वर दास।
आपका भाई?
प्रभात मंडल। प्रभात मंडल।
प्रभात मंडल। सर आपका है?
उज्जवल लेख। उज्जवल लेख।
आपका भाई?
शुभंकर दास।
सोंग स्वंग दास।
शुभंकर दास।
ते भाई कहाँ जा रहे हो आप? दे गाड़ी पर बजरंग बली का है निशान, तो किधर जा रहे हो?
हम कुंभ जा रहे हैं।
हैं?
कुंभ जा रहे हैं, कुंभ।
कुंभ जा रहे हो ना? वाह, मैं आप ही से पूछना चाहता था, मैं तो मुझे तो पता चल गया था। कहाँ से हो?
हम बंगाल से।
वेस्ट बंगाल।
वेस्ट बंगाल।
सही, कहाँ से बंगाल से?
बीरभूम, बीरभूम तारापीठ।
ठीक ठीक, मैं भी उधर से आ रहा हूँ भाई, नॉर्थ ईस्ट करके। हाँ, सिलीगुड़ी की तरफ से, हाँ दार्जिलिंग वगैरह। ते बाई कुंभ ते चले आ। ते भाई और जो आगे गाड़ी गई वो भी आप ही के साथ है?
नहीं नहीं।
वो अलग थी है? ठीक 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 ठीक। तो कितने बजे कब कब चले थे?
कल निकला था रात में।
कल रात में ना? सही है सही है, बढ़िया है भाई, दर्शन करने चाहिए। ਹਾਂ, ਵਧੀਆ ਲੱਗਾ ਬਾਈਆਂ ਨੂੰ ਤੇ ਬਾਈਆਂ ਨੇ ਆਪਾਂ ਨੂੰ ਦੋ ਬੋਤਲਾਂ ਪਾਣੀ ਦੀਆਂ ਵੀ ਦਿੱਤੀਆਂ। ਬਾਈ ਧੰਨਵਾਦ ਪਾਣੀ ਲਈ। ਹਾਂਜੀ ਜੀ, ਆ ਜਿਹੜਾ ਤੁਸੀਂ ਸਕਰੀਨ ਤੇ ਸ਼ਹਿਰ ਦੇਖ ਰਹੇ ਆ, ਸ਼ਹਿਰ ਆ ਓਬਰਾ, ਓਬਰਾ, ਜ਼ਿਲ੍ਹਾ ਹੈ ਇਹਦਾ ਔਰੰਗਾਬਾਦ। ਤੇ ਪਹੁੰਚਣਾ ਵੀ ਆਪਾਂ ਔਰੰਗਾਬਾਦ ਹੀ ਆ। ਰੁੜਕੀ ਵਾਲਿਆ ਡਰਾਮੇ ਨਾ ਕਰ, ਲਗਾਮਾਂ ਛੱਡ ਲੈ ਘੋੜੇ ਦੀਆਂ, ਰੁੜਕੀ ਵਾਲਿਆ ਹਨੇਰਾ ਹੋ ਜਾਣਾ। ਸਮਾਂ ਹੋ ਗਿਆ ਜੀ ਸਾਢੇ ਪੰਜ ਦਾ। ਲਓ ਜੀ, ਹਨੇਰਾ ਗਿਆ ਹੋ, ਲਾਈਟਾਂ ਗਈਆਂ ਲੱਗ। ਤੇ ਇਹ ਸਿੰਗਲ ਜਿਹਾ ਰੋਡ ਜਿਹੜਾ ਆ ਪਟਨਾ ਸਾਹਿਬ ਤੋਂ ਔਰੰਗਾਬਾਦ ਵਾਲਾ, ਆਪਾਂ ਨੂੰ ਨੌ ਕਿਲੋਮੀਟਰ ਦਾ ਗੇੜ ਰਹਿ ਗਿਆ। ਬਾਅਦ ਚ ਫੋਰ ਲਾਈਨ ਸ਼ੁਰੂ ਹੋ ਜਾਣਾ ਆ, ਜਿਹੜਾ ਕਾਨਪੁਰ ਤੋਂ ਕਲਕੱਤੇ ਵੱਲ ਨੂੰ ਜਾਂਦਾ ਆ। ਲਾਈਟਾਂ ਆਪਾਂ ਗੱਡਤੀਆਂ, ਘੋਲ ਨਹੀਂ ਕੀਤੀ, ਕਿਉਂ ਰੋਡ ਬਹੁਤ ਡੇਂਜਰਸ ਆ, ਇਹ ਬਹੁਤ ਖਤਰਨਾਕ ਆ, ਰਿਸਕ ਨਹੀਂ ਲੈਣਾ ਆਪਾਂ ਤੂਫਾਨ।
ਲਵ you ਯਾਰਾ, ਲਵ you. ਸਿਰਾ ਕਰਾਇਆ ਪਿਆ ਤਾਂ ਸਿਰਾ ਤੂਫਾਨ। ਲਓ ਜੀ, ਹੁਣ ਹਨੇਰੇ ਵਿੱਚ ਤਾਂ ਦੀਦਾ ਨਹੀਂ ਹੋਣਾ, ਫੋਰ ਲਾਈਨ ਤੇ ਆਪਾਂ ਆ ਚੜੇ ਆ। ਤੇ ਇਹ ਰੋਡ ਆਪਣੇ ਬਨਾਰਸ ਵੱਲ ਨੂੰ ਚੱਲ ਜਾਂਦਾ, ਜਿੱਧਰ ਨੂੰ ਆਪਾਂ ਜਾਂਦੇ ਆ, ਤੇ ਜਿੱਧਰ ਨੂੰ ਉਹ ਗੱਡੀਆਂ ਜਾ ਰਹੀਆਂ, ਲਾਈਟਾਂ ਤਾਂ ਦੀਦੀਆਂ ਆ, ਉਹ ਆਪਣੇ ਗਿਆ ਵਗੈਰਾ ਕਲਕੱਤਾ ਸਾਈਡ ਨੂੰ ਨਿਕਲ ਜਾਂਦਾ ਆ। ਬਾਰਾਂ ਕਿਲੋਮੀਟਰ ਦਾ ਸਫ਼ਰ ਆਪਣਾ ਹੋਰ ਆ, ਬਾਰਾਂ ਕਿਲੋਮੀਟਰ। ਪਰ ਸਵਾਦ ਆ, ਹੁਣ ਤਾਂ ਕੋਈ ਟੈਨਸ਼ਨ ਹੀ ਨਹੀਂ, ਰੋਡ ਬਹੁਤ ਚੱਲਦਾ ਇਹ ਇਹ ਮੌਜ ਹੈ ਜੀ। ਤੇ ਨੁਕਸਾਨ ਵੀ ਹੁੰਦਾ, ਰੋਡ ਚੱਲਦਾ ਵਾ ਹੋਵੇ ਤਾਂ, ਦੋਨੇ ਹੀ ਚੀਜ਼ਾਂ ਆ।
ਲਓ ਜੀ, ਆਪਾਂ ਪਹੁੰਚ ਗਏ ਆ, ਜਿਹਦਾ ਤਾਂ ਨਹੀਂ ਸਹੀ ਬੋਲ ਕੇ ਦੱਸ ਦਿੰਨੇ ਆ, ਏ ਟੀ ਸੀ ਜੀਤ ਬਾਬੇ ਦਾ ਢਾਬਾ, ਰਾਜਪੁਰਾ, ਬਨੂੜ, ਡੇਰਾਬੱਸੀ, ਫਤਿਹਗੜ੍ਹ ਸਾਹਿਬ, ਬੈਦਮਾਨ। ਇੱਧਰ ਆਪਣਾ ਘੋੜਾ ਤੂਫਾਨ, ਆਪਣੇ ਢਾਬੇ ਦੇ ਮਾਲਕ ਸਿੰਘ ਸਰਦਾਰ ਪੂਰੇ ਤਿਆਰ ਬਰ ਤਿਆਰ ਖਾਲਸਾ ਆ ਜੀਤ ਬਾਬਾ। ਤੇ ਇਹ ਆਪਾਂ ਔਰੰਗਾਬਾਦ ਤੋਂ ਬਾਰਾਂ ਕਿਲੋਮੀਟਰ ਅੱਗੇ ਆ ਆਪਣੇ ਬਨਾਰਸ ਵੱਲ ਨੂੰ। ਤੇ ਇੱਥੇ ਪਹੁੰਚੇ ਆਪਾਂ ਢਾਬੇ ਦੇ, ਤੇ ਇੱਧਰ ਖੜੀਆਂ ਗੱਡੀਆਂ ਬਾਬੇ ਦੇ ਢਾਬੇ ਤੇ ਜਿਹੜੇ ਆਏ ਆ ਗਾਹਕ, ਡਰਾਈਵਰ ਭਰਾ। ਤੇ ਯਾਨੀ ਕਿ ਆਪਾਂ ਮੋਟੀ ਮੋਟੀ ਗੱਲ ਪਹੁੰਚ ਗਏ ਆ ਜੀ ਜੀਤ ਬਾਬੇ ਦੇ ਢਾਬੇ ਤੇ। ਹਾਂਜੀ, ਠੀਕ ਹੈ ਜੀ, ਅੱਜ ਦੀ ਰਾਤ ਦੀ ਨਾਈਟ ਸਟੇ ਆਪਣੀ ਜੀਤ ਬਾਬੇ ਦੇ ਢਾਬੇ ਤੇ, ਤੇ ਰਾਤ ਇੱਥੇ ਰੁਕਾਂਗੇ, ਸਵੇਰ ਨੂੰ ਛੱਡਾਂਗੇ ਲਗਾਮਾਂ ਘੋੜੇ ਤੂਫਾਨ ਦੀਆਂ। ਤੇ ਵੀਡੀਓ ਦੀ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੀ ਸਮਾਪਤੀ, ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ ਬਿਹਾਰ ਦੀਆਂ ਸੜਕਾਂ ਤੇ। ਤੇ ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਆ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਸਫ਼ਰ ਕਿੱਦਾਂ ਦਾ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ। ਸਫ਼ਰਾਂ ਨਾਲ ਜੁੜੇ ਰਹੋ, ਸਫ਼ਰ ਹਾਲੇ ਚੱਲਦਾ ਆ ਤੇ ਚੱਲਦਾ ਹੀ ਰਹੂਗਾ।